ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਦਿਨ ਹੈਗਾ ਅੱਜ ਸੈਚਰਡੇ ਦਾ ਤੇ ਤਰੀਕ ਹੈਗੀ ਆ ਅੱਜ ਭਾਈ ਸਤਾਰਾਂ ਜਨਵਰੀ। ਤੇ ਪਹਿਲਾਂ ਇਹਨਾਂ ਨੂੰ ਮਿਲ ਲਓ ਤੁਸੀਂ, ਖੜੀ ਆ ਹੰਸਾਂ ਦੀ ਜੋੜੀ। ਤੇ ਅੱਜ ਆਪਣਾ ਜੁਝਾਰ ਹੈਗਾ ਬਿਮਾਰ, ਜੁਝਾਰ ਨੂੰ ਹੋ ਗਿਆ ਬੁਖਾਰ, ਕਿਉਂਕਿ ਕੱਲ ਤਾਂ ਉਹ ਚਿਹੇਡਾਂ ਕਰਦਾ ਰਿਹਾ, ਬਿਮਾਰ ਤਾਂ ਉਹ ਕੱਲ ਦਾ ਹੀ ਸੀਗਾ। ਤੇ ਕੱਲ ਤਾਂ ਬਸ ਉਹਨੇ ਚਿਹੇਡਾਂ ਜੀ 'ਚ ਸਾਰ ਰੱਖਿਆ। ਤੇ ਕੱਲ ਥੋੜੀ ਜਿਹੀ ਮੈਂ ਵੀ ਬਿਮਾਰ ਸੀ ਤੇ ਮੈਂ ਸਵੇਰੇ ਪੈ ਗਈ ਹਨਾ। ਮੇਰੇ ਨਾਲ ਉਹਨੇ ਰਚਾਇਆ ਢੋਂਗ, ਕਹਿੰਦਾ ਮੰਮਾ ਮੈਂ ਤੁਹਾਡੇ ਨਾਲ ਸੌਣਾ। ਮੈਂ ਕਿਹਾ ਚੱਲ ਪੈ ਜਾ। ਤੇ ਮੈਂ ਗੋਲੀ ਗਾਲੀ ਲਈ ਹੋਈ ਸੀ, ਮੈਂ ਪੈ ਗਈ, ਸੌਂ ਗਈ, ਉਹ ਨਹੀਂ ਸੁੱਤਾ ਗਾ। ਮੈਂ ਦਸ ਕੁ ਵਜੇ ਉੱਠੀ ਤਾਂ ਉੱਠ ਕੇ ਦੇਖਿਆ ਉਹ ਫਿਰੇ ਤੇ ਉਹਨੂੰ ਜ਼ੁਕਾਮ ਵੀ ਹੋਇਆ ਹੋਇਆ ਹਨਾ। ਮੈਨੂੰ ਲੱਗਿਆ ਵੀ ਚਲੋ ਆਪਦੇ ਡੈਡੀ ਕੋਲ ਫਿਰਦਾ ਹੋਣਾ ਜਾਂ ਆਪਦੀ ਰਜਾਈ ਦੇ ਵਿੱਚ ਬਹਿ ਗਿਆ ਹੋਣਾ। ਤੇ ਮੈਨੂੰ ਨੀਂਦ ਹੀ ਹੈ, ਮੈਨੂੰ ਰਾਤ ਨੂੰ ਨੀਂਦ ਨਹੀਂ ਸੀ ਆਈ ਤੇ ਮੇਰੇ ਨਾ ਦਰਦ ਹੁੰਦਾ ਸੀਗਾ, ਪਤਾ ਨਹੀਂ ਕਿਉਂ ਮੇਰਾ ਕਈ ਦਿਨ ਤੋਂ ਪੇਟ ਜਿਹੜਾ ਖਰਾਬ ਚੱਲਦਾ ਹਨਾ। ਤੇ ਪਤਾ ਨਹੀਂ ਕੀ ਹੋਇਆ ਹੋਇਆ, ਜਾਣੀ ਕਿ ਮੈਨੂੰ ਤਾਂ ਇਹ ਲੱਗਦਾ ਵੀ ਮੈਂ ਚਾਹ ਚੂਹ ਜੀ ਨਹੀਂ, ਦੁੱਧ ਚਾਹ ਬਿਲਕੁਲ ਨਹੀਂ ਪੀਤਾ ਦੋ ਦਿਨ, ਵੀ ਉਹਦੇ ਕਰਕੇ ਸ਼ਾਇਦ ਹੋ ਗਿਆ ਹਨਾ। ਖਾਣ ਪੀਣ ਦੇ ਕਾਰਨ ਹੋ ਜਾਂਦਾ, ਜਿਹੜੀ ਆਪਣੀ ਪਾਚਨ ਸ਼ਕਤੀ ਹੈ ਵੀ ਜਿਹੜੀ ਚੀਜ਼ ਆਪਾਂ ਲੱਗੇ ਹੋਈ ਹੈ ਨਾ ਜਿਹਦੇ ਤੇ ਜਦੋਂ ਆਪਾਂ ਨਹੀਂ ਖਾਂਦੇ ਹੈਗੇ ਫਿਰ ਆਪਾਂ ਨੂੰ ਖਰਾਬ ਹੋ ਹੀ ਜਾਂਦਾ। ਤੇ ਚਲੋ ਭਾਈ ਮੈਂ ਤਾਂ ਹੁਣ ਠੀਕ ਆ ਹਨਾ, ਮੈਂ ਤਾਂ ਗੋਲੀ ਗਾਲੀ ਲੈ ਲਈ, ਠੀਕ ਹੋਵਾਂ ਨਾ ਹੋਵਾਂ ਚਲੋ ਕੋਈ ਗੱਲ ਨਹੀਂ, ਇਹ ਤਾਂ ਘਰ ਦਾ ਕੰਮ ਆ ਜਿਹੜਾ ਕਰਨਾ ਹੀ ਪੈਣਾ। ਤੇ ਇੱਕ ਬੰਦਾ ਚੰਗਾ ਭਲਾ ਹੀ ਬਿਮਾਰ ਹੋ ਗਿਆ ਹਨਾ। ਤੇ ਹੁਣ ਸਵੇਰ ਦਾ ਅੱਜ ਮੈਨੂੰ ਇੱਥੋਂ ਤੱਕ ਕਿ ਵੀ ਇੱਕ ਬਸ ਰੋਟੀ ਰੋਟੀ ਬਣਾਈ ਆ, ਉਹ ਵੀ ਹੁਣ ਮੈਂ ਬਣਾਈ ਆ, ਹੁਣ ਟਾਈਮ ਹੋ ਗਿਆ, ਹੁਣ ਵੀ ਦਸ ਕੁ ਵੱਜ ਗਏ, ਸਵਾ ਕੁ ਦਸ ਹਨਾ। ਪਹਿਲਾਂ ਸਵੇਰੇ ਉੱਠੀ ਮੈਂ, ਉੱਠ ਕੇ ਜਾਣੀ ਤੜਕਾ ਤੁੜਕਾ ਲਾਇਆ, ਵਾਈਟ ਚਣੇ ਬਣਾਏ, ਹੁਣ ਪਿਆ ਬੰਦਾ ਉਲਟੂ ਫੁਲਟੂ ਹੋਇਆ ਪਿਆ, ਉਲਟੀਆਂ ਆਲਟੀਆਂ ਨੇ ਕਰ ਲਈਆਂ। ਤੇ ਦਵਾਈ ਦਿੱਤੀ ਇਹਨੂੰ, ਦਵਾਈ ਇਹਦੇ ਪਚੀ ਨਹੀਂ, ਉਲਟੀਆਂ ਉਲਟੀਆਂ ਨੇ ਕਰ ਲਈਆਂ। ਬੁਖਾਰ ਇਹਨੂੰ ਹੁਣ ਵੀ ਆ ਤੇ ਸਿਰ ਵੀ ਦੁਖਦਾ ਸੀ।
ਹੁਣ ਨਹੀਂ ਦੁਖਦਾ ਸਿਰ।
ਹੁਣ ਸਿਰ ਨਹੀਂ ਦੁਖਦਾ, ਬੁਖਾਰ ਹੈਗਾ ਹੁਣ ਵੀ ਗਰਮ ਪਿਆ ਮੱਥਾ।
ਇੱਕ ਪਰਸੈਂਟ।
ਤੇ ਸਾਰੀ ਰਾਤ ਨਹੀਂ ਸੁੱਤਾ, ਸਾਰੀ ਰਾਤ ਹਾਏ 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 ਕਰਦਾ ਰਿਹਾ।
ਸੁੱਤਾ ਮੈਂ।
ਨਹੀਂ ਇੰਨਾ ਵੀ ਨਹੀਂ ਸੁੱਤਾ ਹੈਗਾ ਉਹ ਤਾਂ ਮੈਂ।
ਮੇਰੇ ਟਾਈਮ ਤੋਂ ਅੱਖ ਖੋਲ੍ਹਣਾ।
ਹਾਂ ਥੋ ਪੰਜ ਦਸ ਮਿੰਟ ਇਹਦੀ ਅੱਖ ਲੱਗੇ ਤੇ ਫਿਰ ਖੁੱਲ ਜਵੇ, ਅੱਖ ਲੱਗੇ ਤੇ ਫਿਰ ਖੁੱਲ ਜਵੇ, ਬੁਖਾਰ ਦੇ ਕਰਕੇ ਹਨਾ। ਤੇ ਹੁਣ ਜਦੋਂ ਦੀ ਮੈਂ ਉੱਠੀ ਆ, ਮੈਂ ਉੱਠ ਕੇ ਬਸ ਤੜਕਾ ਲਾਇਆ, ਚਾਹ ਦੁੱਧ ਬਣਾਇਆ ਤੇ ਰੋਟੀ ਬਣਾ ਕੇ ਵੱਡੇ ਬੇਟੇ ਨੂੰ ਭੇਜਿਆ। ਤੇ ਹੁਣ ਵਿੱਚ ਦੀ ਉੱਠ ਕੇ ਇਹਦੇ ਡੈਡੀ ਦੀ ਰੋਟੀ ਬਣਾਈ ਆ, ਮੇਰੀ ਰੋਟੀ ਹੁਣ ਫੇਰ ਠੰਡੀ ਹੋ ਗਈ, ਮੈਂ ਹਾਲੇ ਖਾਧੀ ਨੀ ਗੀ। ਤੇ ਇਹਨੇ ਮੈਨੂੰ ਆਪਦੇ ਕੋਲ ਬਿਠਾਈ ਰੱਖਿਆ, ਕਹਿੰਦਾ ਮੇਰੇ ਕੋਲ ਬਹਿ ਜਾਓ, ਕੋਲ ਬਹਿ ਜਾਓ, ਕੋਲ ਬਹਿ ਜਾਓ। ਕਦੇ ਕਹਿ ਦੇਵੇ ਮੇਰੇ ਨਾਲ ਪੈ ਜਾਓ, ਕਦੇ ਕਹਿ ਦੇਵੇ ਮੈਨੂੰ ਗੋਦੀ 'ਚ ਬਿਠਾ ਲਓ।
ਹੂੰ ਹੁਣ ਇਹ ਅੱਜ ਘਰੇ ਆ ਤੇ ਅੱਜ ਇਹਦਾ ਸੀਗਾ ਕਲਾਸ ਦੇ ਵਿੱਚ, ਫਿਫਥ ਕਲਾਸ ਦੇ ਵਿੱਚ ਲਾਸਟ ਡੇ ਸੀਗਾ ਹਨਾ।
ਹਮ ਤੁਸੀਂ ਵੀ ਬੱਚੀ ਮੇਰਾ ਤਾਂ ਚੱਕੀ ਦਾ
ਹਾਂ, ਤੇ ਅੱਜ ਸਕੂਲ ਵੀ ਨਹੀਂ ਜਾਇਆ ਗਿਆ ਇਹ ਤੋਂ ਹਨਾ। ਤੇ ਹੁਣ ਤਾਂ ਪੇਪਰ ਆ ਇਹਦਾ, ਕਿਹ ਤਰੀਕ ਨੂੰ ਪੇਪਰ ਆ?
ਨਹੀਂ।
ਵੀਹ ਤਰੀਕ ਨੂੰ ਪੇਪਰ ਆ ਇਹਦਾ।
ਵੀਹ ਤਰੀਕ ਨੂੰ ਅੱਧੀ ਦਾ ਅੱਧੀ ਦਾ
ਫਾਈਨਲ ਐਗਜ਼ਾਮਸ ਜਿਹੜੇ ਇਹਦੇ ਆ ਗਏ। ਹੂੰ ਤੇ ਹੁਣ ਇਹਨੂੰ ਕੱਲ੍ਹ ਨੂੰ ਸੰਡੇ ਛੁੱਟੀ ਹੋ ਜਾਣੀ ਆ ਤੇ ਉਸ ਤੋਂ ਬਾਅਦ ਖਨੀ ਮੰਡੇ ਦੀ ਹੈਗੀ ਆ, ਪਤਾ ਨਹੀਂ।
ਮੱਟੇ ਦੀ ਹੈਗੀ ਆ।
ਹੈਗੀ ਤਾਂ ਹੈਗੀ ਸੀ, ਬਟ ਕੀ ਪਤਾ ਹਨਾ ਕੈਂਸਲ ਨਾ ਕਰ ਦੇਣ, ਕਿਉਂਕਿ ਕੱਲ੍ਹ ਭਾਰਤ ਬੰਦ ਦੀ ਛੁੱਟੀ ਹੋ ਗਈ ਸੀਗੀ। ਤੇ ਚਲੋ ਜੀ, ਜੁੜੇ ਰਹੋ ਤੁਸੀਂ ਵਲੌਗ ਦੇ ਨਾਲ ਐਂਡ ਤੱਕ।
ਪਾਲਾ ਦਾ
ਮੈਂ ਹੁਣ ਕੰਮ ਕਰ ਲਾਂ ਤੇ ਸ਼ਾਮ ਤੱਕ ਅੱਜ ਤੁਹਾਨੂੰ ਇੱਕ ਗੁੱਡ ਨਿਊਜ਼ ਮਿਲੂਗੀ। ਹੋ ਸਕਦਾ ਇਸੇ ਵਲੌਗ ਦੇ ਵਿੱਚ ਮਿਲ ਜਾਵੇ, ਹੋ ਸਕਦਾ ਨੈਕਸਟ ਵਲੌਗ 'ਚ ਮਿਲੇ।
ਮੰਮੀ,
ਤੁਹਾਨੂੰ ਖੁਸ਼ਖਬਰੀ ਅੱਜ ਅੱਜ ਚੀਓ ਹੀ ਮਿਲ ਜਾਣੀ ਆ। ਵਲੌਗ 'ਚ ਪਤਾ ਨਹੀਂ ਇਹਦੇ 'ਚ ਮਿਲੂ, ਪਤਾ ਨਹੀਂ ਨੈਕਸਟ 'ਚ ਮਿਲੂ।
ਮੰਮੀ, ਅੱਗੇ ਤੋਂ ਭਾਰਤ ਬੱਤ ਨਾ ਹੋਵੇ।
ਅੱਗੇ ਤੋਂ ਭਾਰਤ ਬੰਦ ਨਾ ਹੋਵੇ। ਭਾਰਤ ਬੰਦ ਦੇ ਵਿੱਚ ਜੁਝਾਰ ਖੁੱਲਾ ਸੀ।
ਪਕਾੜ ਪਕਾੜ ਗਿਆ ਮੈਨੂੰ ਤਾਂ।
ਭਾਰਤ ਬੰਦ ਦੇ ਵਿੱਚ ਜੁਝਾਰ ਖੁੱਲਾ ਸੀ।
ਪਕਾੜ ਗਿਆ ਮੈਨੂੰ
ਵਿਗਾੜ ਗਿਆ ਇਹ ਨਹੀਂ ਵਿਗਾੜ ਕੇ ਗਿਆ ਭਾਰਤ ਬੰਦ, ਤੇਰੇ ਲੱਛਣਾਂ ਨੇ ਤੈਨੂੰ ਬਿਮਾਰ ਕਰਿਆ।
ਤਾਂ। ਭਾਰਤ ਬੱਤੀ ਪਕਾੜ, ਇਹ ਭਾਰਤ ਬੱਤੀ ਪਕਾੜ।
ਇਹ ਜਦੋਂ ਮੈਂ ਸੁੱਤੀ ਪਈ ਸੀ, ਇਹਨੇ ਮੈਨੂੰ ਲੋਰੀਆਂ ਦੇ ਦੇ ਸਲਾ ਕੇ। ਚਲੋ ਮੈਂ ਤਾਂ ਸੌਣਾ ਮੇਰਾ ਬਣਦਾ ਸੀ, ਕਿਉਂਕਿ ਮੈਂ ਗੋਲੀ ਲਈ ਹੋਈ ਸੀ ਤੇ ਮੈਂ ਰਾਤ ਨੂੰ ਚੰਗੀ ਤਰ੍ਹਾਂ ਸੁੱਤੀ ਨਹੀਂ ਸੀਗੀ, ਮੈਂ ਆਪਦਾ ਸੌਂ ਗਈ ਹਨਾ। ਤੇ ਇਹਦੇ ਡੈਡੀ ਪੱਠਿਆਂ ਨੂੰ ਚਲੇ ਗਏ, ਉਹ ਮੈਨੂੰ ਦੇਖ ਕੇ ਗਏ, ਪੁੱਛ ਕੇ ਗਏ, ਕਹਿੰਦੇ ਠੀਕ ਆ? ਮੈਂ ਕਿਹਾ ਹਾਂ ਊਂ ਤਾਂ ਮੈਂ ਠੀਕ ਆ। ਕਹਿੰਦੇ ਚੱਲ ਤੂੰ ਪੈ ਜਾ ਹਾਲੇ ਘੰਟਾ ਹਨਾ, ਹੋਰ ਕੋਈ ਗੱਲ ਨਹੀਂ, ਵੀ ਉੱਠ ਕੇ ਕੰਮ ਕਰ ਲਈ ਹਨਾ। ਇਹਨੂੰ ਵੀ ਪੁੱਛ ਕੇ ਗਏ, ਕਹਿੰਦੇ ਜੇ ਤੈਨੂੰ ਭੁੱਖ ਲੱਗੀ ਆ ਬਿਸਕੁਟ ਵਗੈਰਾ ਆਪਦਾ ਕੁਛ ਖਾ ਲਾ, ਵੀ ਉੱਠ ਕੇ ਤੇਰੀ ਮੰਮੀ ਰੋਟੀ ਬਣਾ ਦੂਗੀ ਹਨਾ। ਤੇ ਮੈਂ ਪੌਣੇ ਕੁ ਦਸ ਵਜੇ ਉੱਠੀ, ਸਾਢੇ ਕੁ ਨੌ ਵਜੇ ਜਾਣੀ ਮੈਂ ਉੱਠੀ। ਇਹਨੇ ਵੀ ਵਿੱਚ ਦੀ ਤਾਂ ਮੈਨੂੰ ਪੁੱਛਿਆ, ਇਹਨੇ ਪਤਾ ਨਹੀਂ ਚਲੋ ਖਾਧਾ ਤਾਂ ਮੈਨੂੰ ਨਹੀਂ ਪਤਾ ਹਨਾ, ਚਲੋ ਕੋਈ ਗੱਲ ਨਹੀਂ, ਬੱਚਾ ਖਾ ਲਿਆ ਹੋਊ ਕੁਛ ਵੀ, ਚੱਕ ਕੇ ਖਾ ਲਿਆ, ਆਪਦੀਆਂ ਟੋਫੀ ਟੂਫੀਆਂ ਖਾਧੀਆਂ ਇਹਨੇ, ਰੱਜ ਕੇ ਖਾਧੀਆਂ ਹਨਾ, ਕੋਈ ਨਾ ਖਾ ਲੀਆਂ। ਫਿਰ ਇਹ ਨਾ ਠੰਡ 'ਚ ਇੱਥੇ ਆਪਣੇ ਉਰੇ ਮੰਜੀ ਹੁੰਦੀ ਆ, ਹੁਣ ਤਾਂ ਮੰਜੀ ਪਤਾ ਨਹੀਂ ਬਾਹਰ ਆ, ਪਤਾ ਨਹੀਂ ਕਿੱਥੇ ਆ, ਤੇ ਇੱਥੇ ਹੀ ਬੈਠਾ ਰਿਹਾ ਠੰਡ ਦੇ ਵਿੱਚ। ਨਾ ਉੱਤੇ ਇਹਨੇ ਮੇਰਾ ਸ਼ਾਲ ਲਿਆ, ਨਾ ਇਹਨੇ ਕੋਈ ਕੰਬਲ ਲਿਆ, ਨਾ ਕੁਛ ਹੋਰ, ਇੱਥੇ ਹੀ ਬੈਠਾ ਰਿਹਾ। ਜਦ ਕਿ ਅਸੀਂ ਇੱਥੇ ਬੈਠ ਕੇ ਬਹੁਤ ਬਿਮਾਰ ਹੁੰਦੇ ਹਾਂ, ਸਾਡੇ ਇੱਥੇ ਬਹੁਤ ਜ਼ਿਆਦਾ ਠੰਡ ਲੱਗਦੀ ਆ ਹਨਾ। ਤੇ ਅਸੀਂ ਇੱਕ ਸਾਲ ਮਾਂ ਪੁੱਤ ਦੋਨੇ ਇੱਥੇ ਬੈਠ ਕੇ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ। ਮੈਂ ਤਾਂ ਉਦੋਂ ਦੀ ਨਹੀਂ ਬੈਠਦੀ ਗੀ, ਕਰੋਨੇ ਤੋਂ ਬਾਅਦ ਦੋ ਹਜ਼ਾਰ ਇੱਕੀ ਦੀ ਗੱਲ ਆ, ਅਸੀਂ ਇੱਥੇ ਬੈਠ ਕੇ ਬਿਮਾਰ ਹੋਏ ਸੀ। ਇਹ ਡੈਡੀ ਨੇ ਸਾਨੂੰ ਕਿਹਾ ਵੀ ਸੀ, ਕਹਿੰਦੇ ਤੁਸੀਂ ਇੱਥੇ ਬਿਮਾਰ ਹੋ ਜਾਣਾ, ਅਸੀਂ ਫਿਰ ਵੀ ਨਹੀਂ ਉਹਨਾਂ ਦੀ ਗੱਲ ਸੁਣੀ, ਅਸੀਂ ਇੱਥੇ ਹੀ ਬੈਠੇ ਰਹੇ। ਤੇ ਸ਼ਾਮ ਨੂੰ ਸਾਨੂੰ ਪਤਾ ਦੋਨਾਂ ਜਾਣਿਆਂ ਨੂੰ, ਅਸੀਂ ਦੋਨੇ ਜਾਣੇ ਬਿਮਾਰ ਹੋ ਗਏ ਸੀ। ਤੇ ਹੁਣ ਇਹਨੂੰ ਹੁਣ ਹੁਣ ਇਹ ਰਾਤ ਦਾ ਕੰਨਾਂ ਨੂੰ ਹੱਥ ਲਾਉਂਦਾ, ਕਹਿੰਦਾ ਅੱਗੇ ਤੋਂ ਮੈਂ ਹੁਣ ਸਵੇਰ ਦੀ ਦਸ ਵਾਰੀ ਕਹਿ ਹਟੀ ਯਾਰ ਲੋਬੀ 'ਚ ਬੈਠਣਾ, ਯਾਰ ਲੋਬੀ 'ਚ ਬੈਠਣਾ, ਕਹਿੰਦਾ ਨਾ ਮੈਂ ਨਹੀਂ ਬੈਠਣਾ, ਇੱਥੇ ਬੈਠ ਕੇ ਅਸੀਂ ਬਿਮਾਰ ਹੋ ਜਾਣਾ, ਕਿਉਂਕਿ ਇੱਥੇ ਠੰਡ ਆਉਂਦੀ ਆ ਬਹੁਤ ਜ਼ਿਆਦਾ ਹਨਾ, ਇਹ ਜਾਲੀ ਆ ਖੁੱਲੀ ਆ, ਬਹੁਤ ਜ਼ਿਆਦਾ ਠੰਡ ਆਉਂਦੀ ਆ। ਤੇ ਚਲੋ ਜੀ ਕਰ ਲਈਏ ਕੋਈ ਕੰਮ ਕਾਰ। ਹਾਲੇ ਤਾਂ ਮੇਰਾ ਕੰਮ ਸਾਰਾ ਹੀ ਰਹਿੰਦਾ, ਝਾੜੂ ਚੱਕਣਾ ਹਾਲੇ ਸਵੇਰ ਦੀ, ਤਾਂ ਮੈਂ ਇਹਦੇ ਆਲੇ ਦੁਆਲੇ, ਜਦੋਂ ਇਹ ਬਿਮਾਰ ਹੁੰਦਾ ਫਿਰ ਮੈਨੂੰ ਇੱਕ ਮਿੰਟ ਵੀ ਪਰੇ ਨਹੀਂ ਹੋਣ ਦਿੰਦਾ ਗਾ। ਚਲੋ ਜੀ, ਬਹੁਤ ਲੰਬੀ ਵੀਡੀਓ ਹੋ ਜੂਗੀ, ਗੱਲਾਂ ਬਾਤਾਂ ਫੇਰ ਮਾਰਾਂਗੇ ਕੰਮ ਕਰਦੇ ਕਰਦੇ, ਤੇ ਹੁਣ ਮੈਂ ਕੰਮ ਕਰ ਲਵਾਂ। ਹੂੰ ਕਿਵੇਂ ਆ?
ਬੁਖਾਰ
ਹੂੰ
ਚੜਿਆ ਹੋਇਆ।
ਹੋਰ ਬਹਿ ਜਾ ਬਾਹਰ,
ਤੈਨੂੰ ਦੇਖ ਨਹੀਂ ਲਿਆ ਮੈਂ ਕਿਨੇ ਆ।
ਹੋਰ ਬਹਿ ਜਾ ਬਾਹਰ ਜਾ ਕੇ ਲੌਬੀ 'ਚ।
ਚੁੱਪ ਕਰ ਜਾ।
ਹੂੰ ਸਾਰੀ ਰਾਤ ਹਾਏ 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 ਬੂ।
ਨਹੀਂ।
ਹੂੰ।
ਫੀਵਰ ਚੜ ਗਿਆ, ਫੀਵਰ।
ਕੀ ਚੜ ਗਿਆ ਤੈਨੂੰ?
ਫੀਵਰ।
ਸਾਨੂੰ ਤਾਂ ਬੁਖਾਰ ਚੜਦਾ ਹੁੰਦਾ ਸੀ, ਤੁਹਾਨੂੰ ਫੀਵਰ ਚੜਦਾ ਹੈ।
ਹਾਂ, ਬੁਖਾਰ ਚੜ੍ਹਿਆ ਬੁਖਾਰ।
ਚੱਲ ਹੁਣ ਪੈ ਜਾ, ਆਰਾਮ ਕਰ ਲੈ, ਦਵਾਈ ਦਵਾਈ ਲੈ ਲਾ।
ਕੁਛ ਖਾਣ ਦਾ ਤੇ ਨਹੀਂ ਜੀ ਕਰਦਾ।
ਪੀਣ ਦਾ ਜੀ ਕਰਦਾ?
ਜਦੋਂ ਪਹਿਲਾਂ ਉਲਟੀ ਹੋਈ ਨਾ,
ਹੂੰ।
ਉਦੋਂ ਹੀ ਪਤਾ ਢਿੱਡ ਕੋੜ ਕੋੜ ਕਰਨ ਲੱਗ।
ਹੂੰ। ਆ ਫਿਰ ਉਲਟੀ ਹੋ ਗਈ, ਢਿੱਡ ਭੁੱਖਾ ਹੋ ਗਿਆ।
ਹਾਂ, ਹੁਣ ਤਾਂ ਕੁਝ ਖਾਣ ਦਾ ਜੀ ਕਰਦਾ।